ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਆਏ ਹੋਏ ਹਾਂ ਜੀ ਪਿੰਡ, ਤੇ ਇੱਧਰ ਬੈਠੇ ਹਾਂ ਜੀ ਮੇਰੇ ਦਿਓਰ ਦੇ ਘਰ ਅਸੀਂ, ਤੇ ਸਾਰੇ ਜਾਣੇ ਇਕੱਠੇ ਹੋਏ ਹੋਏ ਹਾਂ। ਮੇਰੀ ਕਰਾਲੀ ਵਾਲੀ ਦਰਾਣੀ ਵੀ ਆਈ ਹੋਈ ਹੈ ਤੇ ਉਹਨਾਂ ਦਾ ਬੇਟਾ ਤੇ ਨੂੰਹ ਵੀ ਆਏ ਹੋਏ ਹੈ। ਸੁਬਾਹ ਸੁਬਾਹ ਦਾ ਟਾਈਮ ਹੈਗਾ। ਦੇਖੋ ਜੀ ਸਾਡਾ ਕਿਚਨ ਗਾਰਡਨ, ਸਬਜ਼ੀਆਂ ਬੀਜੀਆਂ ਹੋਈਆਂ ਨੇ ਸਰਦੀਆਂ ਵਾਲੀਆਂ, ਪਾਲਕ, ਮੇਥੀ, ਮੇਥੇ ਵਗੈਰਾ। ਇਹ ਹੈਗਾ ਮੇਰਾ ਕਰਾਲੀ ਵਾਲਾ ਦਿਓਰ, ਇਹ ਹੈਗਾ ਜੀ ਮੇਰਾ ਜੱਲੇ ਵਾਲਾ ਦੇਵਰ, ਇਹ ਮੇਰੀ ਦਰਾਣੀ ਹੈਗੀ ਹੈ, ਇਹ ਵੀ ਦਿਓਰ ਹੈਗਾ ਮੇਰਾ। ਇੱਧਰ ਲੱਗਿਆ ਹੈ ਜੀ ਮੇਰਾ ਛੋਟਾ ਦਿਓਰ ਸਫਾਈ ਕਰਨ ਬਾਹਰਲੀ ਸਾਈਡ ਜਿਹੜੇ ਪਲਾਂਟਸ ਵਗੈਰਾ ਲਗਾਏ ਹੋਏ ਨੇ। ਇਹ ਹੈਗਾ ਜੀ ਸਾਡਾ ਘਰ। ਇੱਧਰ ਅਸੀਂ ਬਹੁਤ ਸਾਰੇ ਪਲਾਂਟਸ ਰੱਖੇ ਹੋਏ ਹੈ। ਇਹਨਾਂ ਦੀ ਦੇਖਭਾਲ ਮੇਰਾ ਛੋਟਾ ਦਿਓਰ ਕਰਦਾ ਹੈ। ਬਹੁਤ ਹੀ ਜ਼ਿਆਦਾ ਉਹਨੂੰ ਬਾਗਬਾਨੀ ਦਾ ਹੈਗਾ ਏ ਸ਼ੌਕ। ਉੱਧਰ ਦੇਖੋ ਪਿੱਛੇ ਲੱਗਿਆ ਹੋਇਆ। ਇਹ ਸਾਡਾ ਡਰਾਇੰਗ ਰੂਮ। ਤੇ ਚਲੋ ਜੀ ਹੁਣ ਆਪਾਂ ਆਪਣਾ ਉੱਪਰ ਵਾਲੇ ਰੂਮ 'ਚ ਚੱਲਦੇ ਹਾਂ, ਜਿੱਥੇ ਅਸੀਂ ਸੌਂਦੇ ਹੁੰਦੇ ਹਾਂ। ਪੌੜੀਆਂ ਚੜ੍ਹ ਕੇ ਚਲੋ ਚੱਲੀਏ। ਇੱਧਰ ਦੇਖੋ ਡਾਕਟਰ ਸਾਹਿਬ ਲੱਗੇ ਹੋਏ ਨੇ ਕੈਮਰਾ ਫਿੱਟ ਕਰਨ, CCTV ਕੈਮਰਾ।
ਕੀ ਕਰਦੇ ਹੋ? ਆ ਬਰਾਂਡਾ, ਅੱਛਾ ਬਰਾਂਡਾ ਧੋਣ ਲੱਗੀ ਹੋਈ ਹੈ।
ਇੱਧਰ ਮੇਰੀ ਛੋਟੀ ਦਰਾਣੀ ਲੱਗੀ ਹੋਈ ਹੈ ਫਰਸ਼ ਵਗੈਰਾ ਧੋਣ।
ਹਾਂ।
ਸਾਡੇ ਕਮਰਾ ਹੈਗਾ ਦੇਖੋ ਆਹ ਵਾਲਾ ਸਾਡਾ ਬੈੱਡਰੂਮ।
ਹੈ ਬਈ ਕੰਬਲ ਮੈਂ ਕਿਹਾ ਧੋਣ ਵਾਲਾ ਸੀਗਾ ਇਹ ਤਾਂ ਧੋ ਕੇ।
ਤੇ ਚਲੋ ਜੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਈਏ। ਇੱਥੇ ਸਾਡੀਆਂ ਨਾ ਸ਼ਕਰਕੰਦੀਆਂ ਬਹੁਤ ਸਾਰੀਆਂ ਲਗਾਈਆਂ ਹੋਈਆਂ ਸੀ, ਇਹਦੇ ਵਿੱਚੋਂ ਜਿਹੜੀਆਂ ਹੈਗੇ ਨੇ ਪੱਟ ਲਈਆਂ ਨੇ। ਆਹ ਦੇਖੋ ਇੰਨੀਆਂ ਸਾਰੀਆਂ ਸ਼ਕਰਕੰਦੀਆਂ ਨਿਕਲੀਆਂ ਨੇ। ਆਹ ਵਾਲੇ ਜਿਹੜਾ ਆਹ ਵਾਲਾ ਹੈਗਾ ਨਾ ਬਾਕਸ ਜਿਹਾ, ਇਹਦੇ ਵਿੱਚ ਬੀਜੀਆਂ ਹੋਈਆਂ ਸੀ। ਚਲੋ ਆ ਜਾਓ ਜੀ ਬ੍ਰੇਕਫਾਸਟ ਕਰੀਏ। ਹੁਣ ਮੈਂ ਦੂਸਰੇ ਘਰ ਆ ਗਈ ਸੀ ਮੇਰੇ ਦੇਵਰ ਦੇ, ਤੇ ਅਸੀਂ ਮੂਲੀਆਂ ਵਾਲੀਆਂ ਰੋਟੀਆਂ ਬਣਾਈਆਂ ਨੇ, ਕਣਕ ਦੀਆਂ ਤੇ ਮੱਕੀ ਵਾਲੀਆਂ।
ਸਤਿ ਸ੍ਰੀ ਅਕਾਲ। ਤੂੰ ਹਾਲੇ ਤੱਕ ਟੋਪੀ ਲਾਈ ਬੈਠਾ ਏ? ਹੋਰ।
ਤੇ ਆ ਜਾਣਾ ਤੇ ਇਹਦੋਂ ਐਂ ਥੋੜੇ ਟਾਈਮ ਨਾਲ ਆਉਂਦਾ ਸੀ ਆ ਪਿੱਛੇ ਗੱਡੀ ਖੜੀ ਕੀਤੀ ਆਉਣੀ ਬਾਅਦ ਵਿੱਚ। ਆਹ ਇਹਨੂੰ ਦੇਖੋ, ਇਹ ਆਹ ਦਰਵਾਜ਼ਾ ਤੇਰਾ, ਇਹਨੂੰ ਜਿਵੇਂ ਮਰਜ਼ੀ ਤੁਸੀਂ ਉੱਥੇ ਬਹਿ ਜਾਓ।
ਕਹਿੰਦੇ ਮੇਰੇ ਕੰਮ ਦੀ ਵੀਡੀਓ ਬਣਾਓ। ਹੈ
ਚੰਡੀਗੜ੍ਹ ਦੀ ਕੁੜੀ ਲੱਗੀ ਹੈ ਸਾਗ ਤੋੜਨ, ਪਾਲਕ ਵੱਢਣ ਲੱਗੀ ਹੋਈ ਆ ਭਾਈ।
ਪਾਲਕ ਵੱਢਣ। ਮੈਂ ਕਿਹਾ ਕੰਮ ਕਰਨਾ ਸਿੱਖ ਲੈ ਭਾਈ।
ਏਕਮ ਇੱਧਰ ਨੂੰ ਮੂੰਹ ਕਰ।
ਹੱਥ ਉੱਤੇ ਰੱਖ ਉੱਪਰ। ਬਸ ਸਾਫ਼ ਕਰ ਲਾਂਗੇ, ਵੱਢ ਲਾ ਕੋਈ ਨੀ।
ਉਹ ਤਾਂ ਬਾਅਦ ਚ ਸਾਫ਼ ਕਰ ਲਾਂਗੇ।
ਲੈ ਲੈ ਜਾ ਕੇ ਬਰਫੀ।
ਆਹੋ, ਇੱਧਰ ਲੱਗੀ ਹੈ ਘਾਹ ਸਫਾਈਆਂ ਕਰਨ। ਆ ਲੈ, ਆ ਦਰਾਣੀਆਂ ਜਠਾਣੀਆਂ ਦੋ ਆ ਗਈਆਂ ਹੋਰ।
ਉਹਨੇ ਕੁਝ ਬੀਜਣਾ ਹੋਣਾ ਨਾ।
ਗੱਡੀ ਉੱਥੇ ਲਾ ਕੇ
ਬਲਡੋਜ਼ਰ ਫਿਰ ਕੇ ਉੱਤੇ ਜੀ।
ਹੋਰ ਜਿਹੜੇ ਵੀ ਖੇਤਰ ਜਾਣਾ।
ਇਹਦੇ ਦਾ ਸਵਾ ਦੀਵਾਲੀ।
ਚੱਲ ਬਈ, ਬਹੂ ਰਾਣੀ ਅੱਜ ਸਾਗ ਬਣਾਊਗੀ, ਸਾਗ ਬਣਾਉਣਾ ਸਿਖਾਵਾਂਗੇ ਚੁੱਲ੍ਹੇ ਤੇ।
ਚੁੱਲ੍ਹੇ ਤੇ ਉਹ ਵੀ।
ਇਹ ਹਲੇ ਛੋਟੀਆਂ ਨੇ, ਉਹਨਾਂ ਚ ਉੱਪਰ ਪਰਲੀ ਪੱਟ ਚ ਵੱਡੀ ਤੇ ਆਈ ਕੁਛ।
ਇੱਧਰ ਹੈਗਾ ਜੀ ਧਨੀਆ,
ਧਨੀਆ ਤਾਂ ਜਦ ਪਾਉਣਾ ਉਦੋਂ ਵੱਢ ਲਾਂਗੇ ਤਾਜ਼ਾ ਤਾਜ਼ਾ।
ਹਰਾ ਪਿਆਜ਼, ਗਾਜਰਾਂ।
ਹਾਂ, ਸਾਗ।
ਹਾਂ, ਜਿਹੋ ਜਿਹਾ ਮਰਜ਼ੀ ਬਣਾ ਕੇ ਖਿਲਾ ਭਾਈ, ਹਨਾ ਬਈ।
ਹਾਂ ਹੈ।
ਮੈਂ ਕਿਹਾ ਜਿੱਦਾਂ ਦਾ ਮਰਜ਼ੀ ਬਣਾ ਕੇ ਖਿਲਾ।
ਕਬੂਲ ਆ, ਕੱਚਾ ਪੱਕਾ ਜੋ ਵੀ ਹੈਗਾ।
ਹਾਂ, ਆਹ ਜਿਹੜੀ ਮੂਲੀ ਹੈ ਨਾ, ਇਹ ਗੋਲ ਗੋਲ ਨੇ, ਛੋਟੀਆਂ ਛੋਟੀਆਂ ਜਿਹੀਆਂ ਹੁੰਦੀਆਂ ਨੇ।
ਵੱਧਦੀ ਹੀ ਨਹੀਂ।
ਇਹ ਛੋਟੀ ਛੋਟੀ ਨੇ, ਪੱਕੜ ਜਿਹੀਆਂ ਹੋ ਜਾਂਦੀਆਂ ਨੇ ਜ਼ਿਆਦਾ ਜਲਦੀ।
ਹਾਂ, ਆਹ ਤਾਂ ਨਿੱਕਾ ਜਿਹਾ ਗੋਭੀ ਦਾ ਫੁੱਲ,
ਫੁੱਲ ਲੱਗਿਆ ਹੋਇਆ ਗੋਭੀ।
ਉਧਰ ਬਹੁਤ ਸੋਹਣੇ ਦੋ ਲੱਗੇ ਹੋਏ ਨੇ ਪਰਲੇ ਬੰਨੇ ਵੱਡੇ ਵੱਡੇ।
ਗੋਭੀ ਦਾ ਫੁੱਲ ਨਿੱਕਾ ਜਿਹਾ ਲੱਗ ਗਿਆ।
ਉੱਥੇ ਵੱਡੇ ਲੱਗੇ ਹੋਏ ਨੇ ਵੱਡੇ।
ਉਧਰ ਲੱਗੇ ਹੋਏ ਨੇ, ਉਧਰ ਦੋ ਨੇ ਵੀ, ਦੋ ਤੇ ਤਿੰਨ ਪਤਾ ਨੀ।
ਗੰਨਾ ਕਿਹੋ ਜਿਹਾ ਸੀ ਤੂੰ ਚੂਪਿਆ ਸੀ?
ਬਹੁਤ ਸਵਾਦ ਸੀ, ਮੈਂ ਤਾਂ ਏਡਾ ਬੜਾ ਖਾ ਪੀ ਗਈ।
ਮਿੱਠਾ ਸੀ? ਅੱਛਾ, ਪੀ ਗਈ।
ਪੀ ਗਈ। ਮੈਂ ਕਿਹਾ ਚੁੱਪੀ ਦਾ।
ਚੂਪੀ ਦਾ ਹੁੰਦਾ ਗੰਨਾ, ਪੀ ਦਾ ਨਹੀਂ ਹੁੰਦਾ।
ਮੇਰੀ ਫੋਟੋ ਖਿੱਚ ਦੋ ਯਾਰ,
ਹੈਂ?
ਮੇਰੀ ਫੋਟੋ ਖਿੱਚ ਦੇ।
ਆਹ ਦੇਖੋ,
ਆ ਗਏ ਡਾਕਟਰ ਸਾਹਿਬ ਵੀ।
ਹੁਣ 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 ਤਾਂ ਮੈਂ ਤੇਰੇ ਨਾਲ ਹੀ ਆ,
ਇੱਕ ਆਹ ਲੱਗਿਆ ਮੈਂ
ਕਿਉਂ,
ਤੇਰੇ ਵਰਗਾ ਹੀ ਆ।
ਕਿਹਾ ਗੋਭੀ।
ਮੇਰੇ ਵਰਗੇ ਹੋ ਤੁਸੀਂ ਹੁਣ?
ਹੋਰ ਹੁਣ ਪਿਓਰ ਵੈਜੀਟੇਰੀਅਨ ਆ ਮੈਂ,
ਅੱਛਾ ਜੀ, ਵੈਜੀਟੇਰੀਅਨ ਬਣ ਗਏ ਪਿਓਰ।
Pure vegetarian.
ਆਹ ਦੇਖੋ, ਇੱਕ ਆਹ ਦੇ ਵਧੀਆ ਗੋਭੀ।
ਮੈਂ ਤਾਂ ਗੋਭੀ ਵੀ ਨਹੀਂ ਖਾਣੀ। ਮੈਂ ਤਾਂ ਗੋਭੀ ਵੀ ਨਹੀਂ ਖਾਣੀ ਹੈਗੀ, ਇਸ ਤੋਂ ਸੁੰਡ ਬਣਾ ਹੁਣ ਕਰੇ।
ਦੋ ਫੁੱਲ ਵੱਡੇ ਵੱਡੇ।
ਆਹ ਦੇਖੋ ਕਿੰਨੀ ਵਧੀਆ, ਚਿੱਟੇ ਚਿੱਟੇ ਫੁੱਲ ਨੇ, ਚਿੱਟੇ ਚਿੱਟੇ।
ਦੇਖਾਂ, ਹਾਂ, ਵੀ ਆਹ ਤਾਂ ਬੜੇ ਸੋਹਣੇ ਲੱਗੇ ਹੋਏ ਨੇ।
ਆ ਵੀ ਲੱਗਿਆ ਹੋਇਆ। ਆ ਵੀ ਲੱਗਿਆ ਹੋਇਆ ਮੈਨੂੰ ਛੋਟਾ ਜਿਹਾ। ਇੱਕ ਹੋਰ ਆ, ਸਾਰੇ ਲੱਗੇ ਹੋਏ ਨੇ ਹੁਣ। 5-4 ਦਿਨ ਚ ਹੋ ਜਾਣਾ ਵੀ ਨੇ।
ਲੱਗਣ ਲੱਗ ਗਏ ਨੇ।
ਆ ਦੇ ਆ ਵੀ ਲੱਗਿਆ ਹੋਇਆ। ਤਾਂ ਕਹੇ ਸੀ, ਮੈਂ ਕਿਹਾ ਤੋੜ ਲੈਨੇ ਆ।
ਚਲੋ ਉਧਰ ਨੂੰ ਸਾਗ ਤੋੜ।
ਇੱਟਾਂ ਹੀ ਲਾ ਦੇਣੀਆਂ ਨੇ ਆਹੀ ਹੋਈ ਸਿਰੇ ਤੱਕ, ਨਾਲ ਤਾਂ ਸਲਾਬ ਨਹੀਂ ਆਊਗੀ ਨਾਲ।
ਹਾਂ, ਵਧੀਆ ਹੁੰਦੀ ਹੈ। ਇਹ ਮਗਰਲੇ ਪਾਸੇ ਪਲਸਤਰ ਕਰਨ ਤੋਂ ਛੱਡੇ ਦਿੰਦੇ ਹੁੰਦੇ ਨੇ। ਇਹ ਖਰਚਾ ਘਟੂਗਾ, ਇਹ ਖਰਚਾ ਘਟੂਗਾ।
ਨਹੀਂ ਛੱਡਿਆ ਨਹੀਂ ਤੇ ਮਾਤਾ ਨੇ ਇਹ ਭਾਜੀ ਹੁਣ ਇੰਨਾ ਬਾਅਦ ਵਿੱਚ ਵੀ ਦੇਖਣਾ,
ਜਾ ਕੇ ਸਾਰੇ ਸਭ ਤੋਂ ਵੱਧ ਜ਼ਰੂਰੀ ਹੁੰਦਾ ਵੀ ਅੰਦਰ ਸਲਾਬ ਆ ਜਾਵੇ।
ਬੈਕ ਸਾਈਡ ਤੇ ਤਾਂ ਪਲਾਸਟਰ ਜ਼ਰੂਰੀ ਹੁੰਦਾ ਏ, ਕਰਨਾ ਚਾਹੀਦਾ।
ਬਾਅਦ ਚ ਦੇਖਣਾ ਨਾ, ਫਿਰ ਉਸ ਹਿਸਾਬ ਨਾਲ ਕਰਨਗੇ ਬਾਅਦ ਚ।
ਓਏ ਆਪਾਂ ਕਿੱਥੇ?
ਚਲੋ ਦੱਸੋ ਤੁਸੀਂ ਕਿੱਥੇ ਪਾਉਣਾ ਘਰ?
ਜਿੱਥੇ ਤੁਸੀਂ ਸਾਰੇ ਪਾ ਲਓਗੇ ਠੀਕ ਆ, ਮੈਂ ਤਾਂ ਉੱਥੇ ਪਹੁੰਚ ਜਦੋਂ ਤੁਸੀਂ ਛੱਡ ਦੋਗੇ ਜਿਹੜੀ ਜਗ੍ਹਾ।
ਕਿ ਹੁਣ ਤੁਹਾਡਾ ਤਾਂ ਬਣਿਆ ਹੋਇਆ, ਤੁਸੀਂ ਕਾਹਤੇ ਹੁਣ ਵਾਧੂ ਪਾਉਂਗੇ?
ਉਹ ਵੀ ਇੱਥੇ ਹੀ ਆ।
ਹੁਣ ਦੱਸੋ ਭਾਈ ਤੁਸੀਂ ਕਿੱਥੇ ਬਣਾਉਣਾ
ਇੱਥੇ ਪਾਵਾਂਗੇ।
ਹਾਂ, ਸਾਡੇ
ਹੈ?
ਇੱਥੇ
ਨਾਲ ਇੱਥੇ ਵਧੀਆ।
ਇੱਥੇ
ਤੂੰ ਇੱਥੇ ਪਾ ਲੈ, ਕਾਕੇ ਦਾ ਕਹਾਂ ਕਰ, ਜਦੋਂ ਮੁੱਕ ਜੂਗੀ ਉੱਥੇ ਪਾ ਲੂੰਗਾ।
ਹਾਂ, ਉੱਪਰ ਲਿਖ ਦੇਣਾ ਉਹ।
ਰਵੀ ਅਰੇ ਤਾਂ
ਹਾਂ
ਇੱਥੇ ਨਾਲ ਲੱਗਦਾ ਹੀ, ਇੱਥੇ ਦੀ ਬੀਹੀ ਕੱਢ ਲਓ।
ਆਹੋ।
ਨਹੀਂ, ਗਲੀ ਇੱਧਰ ਨੂੰ ਆਉਣੀ। ਗਲੀ ਆ ਪਿੱਛੇ ਹੈ।
ਅੱਛਾ,
ਗਲੀ ਤਾਂ ਆਹ ਵਾਲੀ ਸਾਈਡ ਕੱਢਾਂਗੇ, ਬਾਹਰਲੀ ਸਾਈਡ ਇੱਧਰ ਜਿਵੇਂ
ਇਹ ਪਤਾ ਕੀ ਆ, ਉੱਥੋਂ ਆਏ
ਇੱਥੇ ਲਾਈਨ ਲਾ ਲਓ ਆਪਣੇ ਆਪਣੇ ਘਰ ਦੀ।
ਲੈ ਕੇ ਇਹਨੂੰ
ਹਾਂ, ਲੈ ਨਾ, ਹੋਰ ਕਿਆ।
ਇੱਥੇ ਇੱਕ ਆ ਬਣ ਗਿਆ, ਇੱਕ ਹੋਰ ਤੁਸੀਂ ਬਣਾ ਲਿਓ, ਫਿਰ ਉਧਰ ਕਾਕਾ ਬਣ ਜੂਗਾ।
ਉਹ ਆਹ ਰਸਤਾ ਨਾਲ ਨਾਲ ਜਾ ਕੇ ਉਹ ਬਾਈ ਉਹਨਾਂ ਦੇ ਖੁੰਝੇ ਤੋਂ
ਭਾਜੀ ਨਹੀਂ, ਜਗ੍ਹਾ ਬਹੁਤ ਆ ਮੇਰੇ।
ਮੇਰੀ ਸੁਣ ਗੱਲ, ਉੱਥੋਂ ਨਾ ਉਹ ਸਿੱਧਾ ਕੱਢ ਦੇਣਾ ਰਸਤਾ, ਆਹ ਰਸਤਾ ਸਿੱਧਾ ਫਿਰ ਇੱਧਰ ਐ ਨੂੰ ਐ ਇਹਨੂੰ ਵੰਡੋ ਇਹਨੂੰ।
ਇੱਥੋਂ ਸਿੱਧਾ ਉਹ ਰਸਤਾ ਉਹ ਗਲੀ ਨੂੰ।
ਕਿਉਂ ਪਤਾ ਹੀ ਗੱਲ ਮੈਂ ਤੁਹਾਨੂੰ ਦੱਸ ਵੀਰੇ, ਇਹਦਾ ਰੂਪ ਚਾਚੇ ਦਾ ਵੀ।
ਸਾਡੇ ਨਵੇਂ ਪ੍ਰਾਹੁਣੇ ਆ ਗਏ, ਹੋਰ ਗੈਸਟ ਆ ਗਏ ਨੇ ਲੁਧਿਆਣੇ ਤੋਂ। ਚਲੋ ਜੀ ਦਿਖਾਈਏ ਤੁਹਾਨੂੰ।
ਪ੍ਰਾਹੁਣੇ ਘਰੇ ਫਿਰਦੇ ਨੇ, ਘਰੇ ਕੋਈ ਵੀ ਨਹੀਂ।
ਪਹਿਲਾਂ ਤੁਸੀਂ ਮਿਲ ਲਓ, ਫਿਰ ਮੈਂ ਮਿਲੂੰਗੀ। ਇਹ ਸਾਡੇ ਹੈਗੇ ਆ ਜੀ ਲੁਧਿਆਣੇ ਭੂਆ ਜੀ ਦੀ ਨੂੰਹ ਰਹਿੰਦੇ ਆ ਤੇ ਭੂਆ ਜੀ ਦਾ ਬੇਟਾ। ਉੱਦਾਂ ਤਾਂ ਇਹ ਪਟਿਆਲੇ ਤੋਂ ਨੇ ਤੇ ਉੱਧਰ ਸਾਡੇ ਇਹ ਚਾਚਾ ਜੀ ਹੈ, ਉਹਨਾਂ ਨੂੰ ਵੀ ਲੁਧਿਆਣੇ ਤੋਂ ਲੈ ਕੇ ਆਏ ਨੇ ਆਪਣੇ ਨਾਲ ਹੀ। ਇਹ ਬਹੁਤ ਟਾਈਮ ਬਾਅਦ ਚਾਚਾ ਜੀ ਆਏ ਹੈ ਪਿੰਡ ਆਪਣੇ। ਲਓ ਜੀ, ਅਸੀਂ ਲੱਗੇ ਹੋਏ ਆ ਜੀ ਸਾਗ ਸਮਾਰਨ ਤੇ ਅੱਜ ਅਸੀਂ ਬਣਾਵਾਂਗੇ ਚੁੱਲ੍ਹੇ 'ਤੇ ਸਾਗ। ਚਾਰੇ ਦਰਾਣੀਆਂ ਜਠਾਣੀਆਂ ਅਸੀਂ ਇਕੱਠੀਆਂ ਹੋਈਆਂ ਅੱਜ ਤੇ ਅਸੀਂ ਬਣਾਵਾਂਗੇ ਚੁੱਲ੍ਹੇ 'ਤੇ ਸਾਗ।
ਆਪਣੇ ਖੇਤਾਂ ਦਾ ਉਹ ਕਰ
ਤੇ ਚਲੋ ਜੀ, ਨਾਲ ਦੀ ਨਾਲ ਤੁਹਾਨੂੰ ਅਸੀਂ ਆਪਣੀ ਅਪਡੇਟ ਦਿੰਦੇ ਰਹਾਂਗੇ ਕੀ ਕੀ ਅੱਜ ਅਸੀਂ ਕਰਾਂਗੇ। ਪਿੰਡ ਆਏ ਹੋਏ ਆ। ਇਹ ਮੇਰੀ ਦਰਾਣੀ ਜਿਹੜੇ ਹੈਗੇ ਆ ਔਰੇਂਜ ਸੂਟ ਵਾਲੇ, ਇਹ ਆਏ ਹੋਏ ਨੇ ਜੀ ਕੁਰਾਲੀ ਤੋਂ। ਤੇ ਇਹ ਤਾਂ ਦੂਸਰੇ ਜਿਹੜੇ ਹੈਗੇ ਆ, ਇਹ ਦੋ ਮੇਰੀਆਂ ਦਰਾਣੀਆਂ ਇੱਥੇ ਜੱਲੇ ਹੀ ਰਹਿੰਦੀਆਂ ਨੇ।
ਉੱਧਰ ਕੀ ਕਰਾਂ।
ਹੁਣ ਦਿਖਾ, ਬਣ ਵੀ ਰਹੀ ਹੈ।
ਸਾਗ ਸਾਡਾ ਬਣ ਗਿਆ।
ਦੋ ਲਕੀਰਾਂ ਜਿਹੀਆਂ ਆ ਰਹੀਆਂ ਨੇ ਨਾ ਵਿੱਚੋਂ।
ਲੈ ਮਿੰਟੋ ਮਿੰਟ ਅਸੀਂ ਸਾਗ ਸਮਾਰ ਕੇ ਘਰ ਹੈ, ਇਹਨੂੰ ਕਹਿੰਦੇ ਨੇ ਇੱਕੇ ਜ਼ਬਾਨ ਮਿੰਟਾਂ ਮਿੰਟ ਮਾਰਿਆ ਸਾਗ ਸਮਾਰ। ਹਾਏ।
ਹੁਣ ਬਣ ਵੀ ਜਾਣਾ ਜਲਦੀ ਜਲਦੀ।
ਇਹਨੂੰ ਤਾਂ ਟਾਈਮ ਲੱਗਣਾ ਹੈ।
ਹਾਂ, ਇਹ ਤਾਂ ਤਾਜ਼ਾ ਹੀ ਆ ਨਾ।
ਤੋੜੀ ਆ।
ਪਾਲਕ ਵੀ ਹੋ ਗਈ ਸਾਰੇ। ਚਲੋ ਜੀ, ਸਾਗ ਬਣ ਗਿਆ ਸਾਰਾ ਓਕੇ।
ਚਲੋ ਜੀ।
ਹੁਣ ਅਸੀਂ ਆਏ ਸੀਗੇ ਜੀ ਇੱਥੇ ਮੋਟਰ ਤੇ, ਸਾਰੇ ਜਣੇ ਇਕੱਠੇ ਹੋ ਕੇ ਬੜੇ ਟਾਈਮ ਬਾਅਦ ਆਏ ਸੀ। ਚਾਚਾ ਜੀ ਨੂੰ ਲੈ ਕੇ ਆਏ ਸੀਗੇ ਅਸੀਂ ਉਹਨਾਂ ਦੀ ਮੋਟਰ ਦਿਖਾਉਣ ਵਾਸਤੇ ਵੀ ਚਲੋ ਚਾਚਾ ਜੀ, ਤੁਹਾਨੂੰ ਤੁਹਾਡੀ ਜ਼ਮੀਨ ਦਿਖਾ ਕੇ ਲੈ ਕੇ ਆਈਏ। ਬੜੇ ਬੜੇ ਹੀ ਟਾਈਮ ਬਾਅਦ ਚਾਚਾ ਜੀ ਵੀ ਆਏ ਹੈ ਆਪਣੀ ਮੋਟਰ ਤੇ। ਇਹ ਚਾਚਾ ਜੀ ਨਾ ਬਹੁਤ ਟਾਈਮ ਬਿਮਾਰ ਰਹੇ ਨੇ ਤੇ ਤਕਰੀਬਨ ਬੈੱਡ ਤੇ ਹੀ ਪਏ ਸੀ ਤੇ ਹੁਣ ਮਤਲਬ ਚੱਲਣ ਫਿਰਨ ਲੱਗ ਗਏ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਹੈ ਵੀ ਚਾਚਾ ਜੀ ਸਾਡੇ ਠੀਕ ਹੋ ਗਏ ਹੈ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਪਿੰਡ ਬੁਲਾਇਆ ਸੀ ਵੀ ਤੁਸੀਂ ਆਵੋ ਪਿੰਡ ਤੇ ਚਲੋ ਪਿੰਡ ਦਾ ਮਾਹੌਲ ਆਪਣਾ ਦੇਖੋ। ਤੇ ਚਾਚਾ ਜੀ ਵੀ ਨਾ ਪਿੰਡ ਆ ਕੇ ਬਹੁਤ ਜ਼ਿਆਦਾ ਖੁਸ਼ ਹੋਏ ਹੈ। ਕਹਿੰਦੇ ਇੱਦਾਂ ਦੀ ਮੌਜ ਥੋੜ੍ਹਾ ਨਾ ਮਿਲਣੀ ਆ, ਕਹਿੰਦੇ ਖੁੱਲ੍ਹੀ ਡੁੱਲ੍ਹੀ ਹਵਾ ਸ਼ਹਿਰਾਂ ਵਿੱਚ ਕਿੱਥੇ ਮਿਲਦੀ ਹੈ। ਲੁਧਿਆਣੇ ਰਹਿੰਦੇ ਆ ਚਾਚਾ ਜੀ ਹੋਰੀ ਤੇ ਬਿਮਾਰੀ ਤੋਂ ਬਾਅਦ ਫਿਰ ਜਦੋਂ ਹੁਣ ਇੱਥੇ ਪਿੰਡ ਆਏ ਤੇ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਖੁਸ਼ੀ ਹੋਈ ਹੈ।
ਇੱਧਰ ਪਿੱਛੇ ਖੜ ਜਾਓ ਸਾਰੇ ਜਾਣੇ, ਇੱਧਰ ਪਿੱਛੇ ਖੜ ਜਾਓ ਚਾਚਾ ਜੀ ਦੇ।
ਫੋਟੋ ਖਿੱਚੋ ਸਾਰੇ।
ਵੀਰ ਜੀ, ਵੀਰ ਜੀ, ਫੋਟੋ ਖਿੱਚਿਓ, ਮੈਂ ਵੀਡੀਓ ਬਣਾਉਣੀ।
ਲੈ, ਇਹ ਵੀ ਲਿਪਸਟਿਕ ਲਾਈ ਫਿਰਦੀ ਆ, ਦੱਸ।
ਤੂੰ ਵੀ ਆ ਜਾ।
ਇੱਧਰ ਦੇਖੋ।
ਕੌਣ ਖਿੱਚਦਾ ਫੋਟੋ?
ਮੈਂ ਇੱਧਰ ਦੇਖੋ। ਛੱਡ। ਇੱਧਰ ਆਪਣੀ ਹੁਣ ਆ ਗਏ। ਇੱਧਰ।
ਨਹੀਂ, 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 ਗਲਤ, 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 ਗਲਤ ਦੱਸ, ਮੈਂ ਦੱਸਦਾ। ਐ ਤੇ ਨਹੀਂ ਚੜ੍ਹਦੇ ਸੀ, ਉੱਥੇ ਬਰੋਟਾ ਹੁੰਦਾ ਸੀ। ਉੱਥੇ ਹੁੰਦਾ ਸੀ। ਉਹ ਪੱਟਿਆ ਤਾਂ ਇਹਨਾਂ ਨੇ। ਉਹ ਤਾਂ ਬਰੋਟਾ ਇਹ ਤਾਂ ਹੁਣ ਲਾਇਆ।
ਆਹ ਤਾਂ ਹੁਣ ਲਾਇਆ ਥੋੜ੍ਹੀ ਦੇਰ।
ਇੱਥੇ ਅਸੀਂ ਤੋੜ ਰਹੇ ਹਾਂ ਜੀ ਕਮੋਹ। ਬਹੁਤ ਹੀ ਗੁਣਕਾਰੀ ਹੁੰਦੀ ਹੈ ਇਹ, ਸਾਗ ਬਣਦਾ ਹੁੰਦਾ ਇਹਦਾ ਤੇ ਭੁਰਜੀ ਵੀ ਇਹਦੀ ਨਾ ਆਲੂ ਪਾ ਕੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਨਾ ਜੋੜਾਂ ਦੇ ਦਰਦ ਤੇ ਬੈਵਾਦੀ ਵਗੈਰਾ ਤੋਂ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਜਿਨ੍ਹਾਂ ਦੇ ਦਰਦਾਂ ਵਗੈਰਾ ਹੱਡਾਂ ਪੈਰਾਂ ਵਿੱਚ ਹੁੰਦੀਆਂ ਹੋਣ ਤੇ ਉਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਇਹ।
ਇੱਧਰ ਫੋਟੋ ਸ਼ੂਟ ਹੋ ਰਿਹਾ ਏ। ਹੀਰੋ ਹੀਰੋਇਨ, ਇੱਧਰ ਹੀਰੋ ਹੀਰੋਇਨ ਫੋਟੋ ਸ਼ੂਟ ਕਰ ਰਹੇ ਨੇ ਆਪਣਾ। ਅੱਛਾ। ਇਹਦੇ ਤਾਂ ਹੁਣ ਇੱਥੋਂ ਦੇਖ, ਏਕਮ, ਸਾਰੀ ਜੀਰੀ ਇੱਥੋਂ ਵੱਢੀ ਹੋਈ ਹੈ।
ਲਓ ਜੀ, ਸਾਗ ਅਸੀਂ ਚੀਰ ਲਿਆ ਏ ਦਾਤੀ ਦੇ ਨਾਲ, ਹੱਥੀਂ ਚੀਰਿਆ ਏ ਤੇ ਬਹੁਤ ਵਧੀਆ ਚਲੋ ਚੀਰਿਆ ਗਿਆ। ਤੇ ਉੱਧਰ ਅਸੀਂ ਹੁਣ ਸਾਗ ਬਣਨਾ ਵੀ ਰੱਖ ਦਿੱਤਾ ਏ ਚੁੱਲ੍ਹੇ 'ਤੇ। ਆਹ ਦੇਖੋ ਜੀ, ਅੱਗ ਬਾਲ ਦਿੱਤੀ ਸੀ ਤੇ ਚੁੱਲ੍ਹੇ 'ਤੇ ਸਾਗ ਬਣਨਾ ਰੱਖ ਦਿੱਤਾ ਏ। ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਆਪਾਂ ਸਾਗ ਪਾਉਂਦੇ ਜਾਵਾਂਗੇ, ਜਿਉਂ ਜਿਉਂ ਨੀਚੇ ਬੈਠੀ ਜਾਊਗਾ ਉਬਾਲੀ ਆ ਕੇ, ਤਿਉਂ ਤਿਉਂ ਆਪਾਂ ਹੋਰ ਸਾਗ ਵਿੱਚ ਪਾਉਂਦੇ ਰਹਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁੱਟ ਕੇ ਮਿਰਚਾਂ ਹਰੀਆਂ, ਅਦਰਕ, ਲਸਣ ਤੇ ਨਮਕ ਪਾਵਾਂਗੇ। ਬਸ ਫਿਰ ਆਪਾਂ ਇਹਨੂੰ ਰਿੱਝਣ ਵਾਸਤੇ ਰੱਖ ਦੇਣਾ ਹੈ। ਤਕਰੀਬਨ 2-2.5 ਘੰਟੇ ਸਾਗ ਬਣੂਗਾ। ਫਿਰ ਪਾਵਾਂਗੇ ਜੀ ਆਪਾਂ ਆਲਣ ਇਹਦੇ ਵਿੱਚ ਮੱਕੀ ਦੇ ਆਟੇ ਦਾ। ਤੇ ਚਲੋ ਜੀ, ਆਪਣਾ ਸਾਗ ਹੁਣ ਬਣਨ ਵਾਸਤੇ ਰੱਖ ਦਿੱਤਾ ਏ। ਇੱਥੇ ਜੀ ਅਸੀਂ ਸਾਗ ਨੂੰ ਤੜਕਾ ਵਗੈਰਾ ਲਾ ਕੇ ਰੋਟੀਆਂ ਵੀ ਬਣਾਉਣ ਲੱਗ ਪਏ ਸੀ ਤੇ ਉਸ ਤੋਂ ਪਹਿਲਾਂ ਮੈਂ ਵੀਡੀਓ ਬਣਾ ਨਹੀਂ ਸਕੀ ਹੈਗੀ। ਤੇ ਆਹ ਦੇਖੋ, ਆਪਣਾ ਸਾਗ ਵੀ ਤੜਕਾ ਲਗਾ ਦਿੱਤਾ ਏ। ਬੈਠ ਕੇ ਉੱਧਰ ਚਾਚਾ ਜੀ ਹੋਰੀਂ ਸਾਰੇ ਜਾਣੇ ਬੈਠ ਕੇ ਖਾ ਰਹੇ ਨੇ, ਜੈਂਟਸ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ। ਇੱਥੇ ਜੀ ਇਸ ਤੋਂ ਬਾਅਦ ਮੈਂ ਬਣਾਈਆਂ ਸੀ ਮੱਕੀ ਦੀਆਂ ਰੋਟੀਆਂ ਤੇ ਉਹਦੀ ਵੀਡੀਓ ਨਹੀਂ ਸੀ ਬਣਾ ਸਕੀ ਹੈਗੀ, ਕਿਉਂਕਿ ਮੈਂ ਰੋਟੀ ਬਣਾਉਣ ਲੱਗ ਪਈ ਸੀ ਤੇ ਵੀਡੀਓ ਬਣਾਉਣੀ ਭੁੱਲ ਗਈ ਫਿਰ।